ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ। ਇਸ ਟਾਈਮ ਸਾਡੇ ਕੋਲ ਦੋਵਾਂ ਕਨਾਲਾਂ ਵਿੱਚ ਨਰਸਰੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੇ ਘੁੰਮਣਾ ਵਿੱਚ। ਸੋ ਇੱਕ ਰੋਡ ਦੇ ਉੱਤੇ ਨਰਸਰੀ ਲੱਗੀ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਨਰਸਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਦੋ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਨਰਸਰੀ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਜਿਹੜੇ ਬੂਟੇ ਨੇ, ਉਹ ਇਹਨਾਂ ਦੇ ਵੱਲੋਂ ਜਿਹੜੇ ਪਰਚੇਜ਼ ਕੀਤੇ ਗਏ ਨੇ। ਸੋ ਸਾਡੇ ਨਾਲ ਨਰਸਰੀ ਦੇ ਜਿਹੜੇ ਨੇ ਓਨਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਸਾਰੀ ਜਿਹੜੀ ਨਰਸਰੀ ਤੋਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਗੌਰਵ ਕੁਮਾਰ। ਪਿੰਡ ਹੈਗਾ ਜੀ ਸਾਡਾ ਨਿੱਕੇ ਘੁੰਮਣ, ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ।
ਠੀਕ ਹੈ। ਕਿਵੇਂ ਜਿਹੜਾ ਇਹ ਨਰਸਰੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਣ ਦਾ ਸਾਰਾ ਪ੍ਰੋਸੈਸ ਮੇਰਾ ਜਾਣਕਾਰੀ?
ਤੇ ਜੀ ਫਾਦਰ ਸਾਹਿਬ ਸਾਡੇ ਮੇਰੀ ਉਮਰ ਦੇ ਸੀ। ਅਸੀਂ ਪਿੱਛੋਂ ਹੈਗੇ ਜੀ ਯੂਪੀ ਤੋਂ। ਯੂਪੀ ਤੋਂ ਜ਼ਿਲ੍ਹਾ ਸਾਡਾ ਹੈਗਾ ਜੀ ਹਰਦੋਈ। ਅਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ, ਤਾਂ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ। ਫਿਰ ਹੌਲੀ ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ। ਉਹਨਾਂ ਨੇ ਕੋਠੀਆਂ ਦਾ ਕੰਮ ਕਰਨਾ ਚਾਲੂ ਕੀਤਾ, ਘਾਹ ਵਗੈਰਾ ਕਟਿੰਗ ਚਾਲੂ ਕੀਤੀ। ਫਿਰ ਹੌਲੀ ਹੌਲੀ ਜੀ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ। ਇਸ ਟਾਈਮ ਸਾਡੇ ਕੋਲ ਦੋਵਾਂ ਕਨਾਲਾਂ ਵਿੱਚ ਨਰਸਰੀ ਹੈ ਜੀ।
ਮਤਲਬ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ, ਪਹਿਲਾਂ ਜਿਹੜੇ ਲੋਕਾਂ ਦੇ ਜਿਹੜੇ ਲਗਾਏ ਬੂਟੇ ਸੀ ਉਹਨਾਂ ਦੀ ਦੇਖਭਾਲ ਕਰਦੇ ਸੀ?
ਹਾਂਜੀ ਹਾਂਜੀ, ਉਹਨਾਂ ਦੀ ਦੇਖਭਾਲ ਕਰਦੇ ਸੀ। ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ, ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ, ਬੂਟਿਆਂ ਦੀ ਦੇਖ ਰੇਖ, ਦਵਾਈ ਕੋਈ ਪਾਉਣਾ ਹੈਗਾ ਉਹਨਾਂ ਨੂੰ, ਉਹ ਸਾਰਾ ਕੁਛ ਦੇਖਦੇ ਸੀ ਜੀ।
ਮਤਲਬ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਜਾਂ ਪਹਿਲਾਂ ਹੋਰ ਵੀ ਕੀਤੀ ਸੀ?
ਨਹੀਂ ਜੀ, ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ, ਪਰ ਦੂਸਰੇ ਰੋਡ 'ਤੇ ਸੀ। ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ, ਨਿੱਕੇ ਘੁੰਮਣਾ ਦੇ ਵਿੱਚ ਹੀ ਅਸੀਂ ਦੂਸਰੀ ਨਰਸਰੀ ਖੋਲ੍ਹੀ। ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ।
ਮਤਲਬ ਤੁਹਾਡਾ ਕਹਿਣ ਦਾ ਮੁਤਾਬਕ ਵੀ ਉੱਥੇ ਜਿਹੜਾ ਗਾਹਕ ਜਿਹੜਾ ਆਉਣ ਦੇ ਵਿੱਚ ਮੁਸ਼ਕਲ ਸੀ, ਮਤਲਬ ਜਿਹੜੇ ਗੱਡੀਆਂ ਤੇ ਵੱਡੀਆਂ ਤੇ ਆਉਂਦੇ ਸੀ, ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ, ਤੁਸੀਂ ਰੋਡ ਤੇ ਬਹਿ ਜਾਂਦੇ।
ਹਾਂਜੀ ਹਾਂਜੀ, ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜ੍ਹੀ। ਇਸ ਕਰਕੇ ਫਿਰ ਅਸੀਂ ਥੋੜ੍ਹੀ ਵੱਡੀ ਲਾਈਨ 'ਤੇ ਆਏ, ਵੱਡੇ ਰੋਡ 'ਤੇ ਆਏ। ਉੱਥੇ ਫਿਰ ਆਪਾਂ ਦੋਵਾਂ ਕਨਾਲਾਂ ਵਿੱਚ ਨਰਸਰੀ ਸਥਾਪਿਤ ਕੀਤੀ। ਇੱਥੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਹੁਣ ਤੁਹਾਡੇ ਕੋਲ ਜਿਹੜੀਆਂ ਹਾਈਬ੍ਰਿਡ ਜਿਹੜੇ ਨੇ ਬੂਟੇ, ਕੁੱਲ ਸਾਰੀਆਂ ਕਿਸਮਾਂ ਜਿਹੜੀਆਂ ਜਾਂ ਸਾਂਝੀਆਂ?
ਕਿਸਮਾਂ ਸਾਡੇ ਕੋਲ ਸਾਰੀਆਂ ਹੈਗੀਆਂ ਜੇ। ਅਮਰੂਦ ਵਿੱਚ ਤਾਈਵਾਨ ਪਿੰਕ ਹੈਗਾ ਜੇ, 1 kg ਹੁੰਦਾ ਜੇ, L49, ਇਲਾਹਾਬਾਦੀ, ਰੈੱਡ ਡਾਇਮੰਡ ਹੋ ਗਿਆ, ਹਿਸਾਰ ਸਫੇਦਾ ਹੋ ਗਿਆ। ਬਾਕੀ ਫਰੂਟ ਆਪਣੇ ਕੋਲ ਸਾਰੇ ਮਿਲ ਜਾਂਦੇ ਜੇ, ਅੰਬ, ਅਮਰੂਦ, ਕਿੰਨੂ, ਸੰਤਰਾ, ਮੌਸੰਮੀ, ਚੀਕੂ, ਲੀਚੀ, ਅਨਾਰ, ਗੱਬੂ ਗੋਸ਼ਾ, ਲੁਗਾਠ, ਬਦਾਮ, ਆੜੂ, ਡਰੈਗਨ ਫਰੂਟ, ਐਵਾਕਾਡੋ।
ਜਿਵੇਂ ਮੌਸਮ ਨੂੰ ਲੈ ਕੇ ਦਰਖਤ ਜਿਹੜੇ ਮਤਲਬ ਲੋਕ ਸ਼ੁੱਧ ਹਵਾ ਨੂੰ ਜਿਹੜੀ ਮਤਲਬ ਚਾਹੁੰਦੇ ਨੇ ਵੀ ਸਾਡੇ ਲਾਗੇ ਜਿਹੜੇ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਆਏ, ਜਿਵੇਂ ਨਿੰਮ ਦੀ ਬੜੀ ਲਾਗਤ ਇਸ ਟਾਈਮ ਆਉਂਦੀ ਹੈ, ਕਈ ਨਰਸਰੀਆਂ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਜਾਂਦੀ, ਤੁਹਾਡੇ ਕੋਲ ਅਵੇਲੇਬਲ ਸਕਦੇ?
ਜੀ ਜੀ, ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ, ਛੱਤਰੀ ਵਾਲੀ ਧਰੇਕ ਵੀ ਅਵੇਲੇਬਲ ਹੈਗੀ, ਸੁਖਚੈਨ ਹੋ ਗਿਆ, ਪਿੱਪਲ ਹੋ ਗਿਆ, ਬੋਹੜ ਹੋ ਗਿਆ। ਇਹ ਜਿਹੜੀਆਂ ਛਾਂ ਵਾਲੀਆਂ ਨੇ, ਵਿਰਾਸਤੀ ਰੁੱਖ, ਇਹ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ।
ਮਤਲਬ ਫਲ ਦੇ ਵਿੱਚ ਜਿਵੇਂ ਕਹਿ ਦਈਏ, ਮਤਲਬ ਆਪਣੇ ਜਾਮ ਨੂੰ ਕਹਿ ਦਈਏ ਜਾਂ ਹੋਰ ਜਿਹੜੇ ਖਾਣ ਪੀਣ ਦੇ, ਕਿ ਇੱਧਰ ਸਾਰੇ ਲੋਕ?
ਹਾਂਜੀ ਹਾਂਜੀ, ਸਾਰੇ ਰੁੱਖ ਅਵੇਲੇਬਲ ਹੈ ਜੀ ਆਪਣੇ ਕੋਲ।
ਮਤਲਬ ਹੋਰ ਜਿਵੇਂ ਤੁਸੀਂ ਦੇਖਦੇ ਜੋ ਜਿਹੜੇ ਬੂਟੇ ਨੇ, ਮਤਲਬ ਇਸ ਟਾਈਮ ਜਿਹੜੇ ਆ ਕਿ ਹੁੰਦੇ ਪਰਚੇਸ ਕਰਦੇ ਆ ਆਪਾਂ, ਹਾਈਬ੍ਰਿਡ ਬੂਟੇ ਨੇ, ਕਿੰਨੇ ਇਸ ਟਾਈਮ ਜੇ ਸਾਉਣ ਦੇ ਮਹੀਨੇ ਚ ਲਾਉਣ ਤਾਂ ਉਹਨਾਂ ਦੀ ਗਰੋਥ ਕਿਹੜੇ ਬੂਟੇ ਜਿਹੜੇ ਛੇਤੀ ਨਾਲ ਫੜਦੇ?
ਜੀ, ਸਾਉਣ ਦੇ ਮਹੀਨੇ ਵਿੱਚ ਕੋਈ ਵੀ ਬੂਟਾ ਤੁਸੀਂ, ਚਾਹੇ ਫਲ ਫਰੂਟ ਦਾ ਹੈ, ਚਾਹੇ ਉਹ ਛਾਂ ਵਾਲਾ ਰੁੱਖ ਹੈ ਜੀ, ਚਾਹੇ ਕੋਈ ਤੁਸੀਂ ਘਰ ਦੇ ਬਾਹਰ ਪਾਮ ਵਗੈਰਾ ਦੇ ਬੂਟੇ ਲਾਣੇ ਨੇ ਜਾਂ ਕੋਈ ਗਮਲਿਆਂ ਵਿੱਚ ਬੂਟੇ ਲਾਣੇ ਨੇ, ਉਹ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਰਨਗੇ ਜੀ ਸਾਉਣ ਦੇ ਮਹੀਨੇ ਵਿੱਚ।
ਜਿਹੜੇ ਹਾਈਬ੍ਰਿਡ ਬੂਟੇ ਨੇ, ਜਿਵੇਂ ਗਾਂਹ ਮਤਲਬ ਮੌਸਮ ਨੇ ਚੇਂਜ ਵੀ ਹੋ ਜਾਣਾ, ਉਹਨਾਂ ਨੂੰ ਕੋਈ ਕਿੱਦਾਂ ਪੈਂਦਾ ਮੌਸਮ ਦਾ ਫਰਕ?
ਨਹੀਂ ਨਹੀਂ ਜੀ, ਜਿਹੜਾ ਇੱਕ ਵਾਰ ਬੂਟਾ ਤੁਰ ਪਿਆ, ਉਹਨੂੰ ਫਿਰ ਦੁਬਾਰਾ ਕੋਈ ਫਰਕ ਨਹੀਂ ਪਏਗਾ ਜੀ ਮੌਸਮ ਦੇ ਹਿਸਾਬ ਨਾਲ। ਉਹ ਫਿਰ ਆਪਣਾ ਗਰੋਥ ਕੰਟੀਨਿਊ ਚੱਲਦਾ ਰਹਿੰਦਾ ਹੈਗਾ ਜੀ।
ਜਿਵੇਂ ਤੁਹਾਡੇ ਕੋਲੋਂ ਗਮਲਿਆਂ ਦੇ ਵਿੱਚ ਲੋਕ ਲੈ ਜਾਂਦੇ ਨੇ, ਮਿੱਟੀ ਦੇ ਹੁੰਦੇ ਨੇ ਤੇ ਇੱਕ ਸੀਮਿੰਟ ਦੇ ਹੁੰਦੇ, ਉਹਨਾਂ ਗਮਲਿਆਂ ਦਾ ਤੇ ਦੋਵਾਂ ਦਾ ਕੀ ਫਰਕ ਹੈ?
ਮਿੱਟੀ ਦੇ ਗਮਲੇ ਵਿੱਚ ਜੀ ਦੇਖੋ, ਜਿਹੜਾ ਸੀਮੈਂਟ ਦਾ ਗਮਲਾ ਹੈਗਾ ਜੀ, ਉਹ ਥੋੜ੍ਹਾ ਹੈਗਾ ਜੀ ਕਿ ਥੋੜ੍ਹਾ ਟਾਈਮ ਘੱਟ ਕੱਢਦਾ ਹੈਗਾ। ਜੇ ਉਹਦੇ ਵਿੱਚ ਮਟੀਰੀਅਲ ਵਧੀਆ ਪਿਆ ਹੋਵੇ ਤਾਂ 5-6 ਸਾਲ ਗਮਲਾ ਕੱਢ ਜਾਂਦਾ ਹੈਗਾ। ਪਰ ਇਹ ਕਿ ਜਿਹੜਾ ਮਿੱਟੀ ਦਾ ਗਮਲਾ ਹੈਗਾ ਜੀ, ਮਿੱਟੀ ਦਾ ਗਮਲਾ ਜਿਹੜਾ ਬੂਟੇ ਨੂੰ ਇੱਕ ਵੱਖਰੇ ਹੀ ਤੱਤ ਦਿੰਦਾ ਹੈਗਾ ਜੀ। ਜਿੱਦਾਂ ਅਸੀਂ ਘੜੇ ਵਿੱਚ ਪਾਣੀ ਪੀਂਦੇ ਹਾਂ ਜੀ, ਉਹ ਠੰਡਾ ਰਹਿੰਦਾ ਹੈਗਾ। ਇਸੇ ਕਰਕੇ ਜਿਹੜਾ ਮਿੱਟੀ ਦਾ ਗਮਲਾ ਹੈਗਾ, ਉਹਦੇ ਵਿੱਚ ਕੋਈ ਵੀ ਤੁਸੀਂ ਬੂਟਾ ਲਾਓ, ਬੂਟਾ ਮਰੇਗਾ ਨਹੀਂ, ਕਿਉਂਕਿ ਉਹ ਬੂਟਾ ਗਮਲਾ ਠੰਡਾ ਰਹਿੰਦਾ ਹੈਗਾ ਜੀ।
ਤੁਹਾਡੇ ਕਹਿਣ ਦਾ ਮੁਤਾਬਕ ਵੀ ਜਿਹੜਾ ਮਿੱਟੀ ਦਾ ਜਿਹੜਾ ਵਾ ਭਾਂਡਾ ਵਾ, ਗਮਲਾ ਵਾ, ਉਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ, ਮਤਲਬ ਧੁੱਪ ਜਿੰਨੀ ਮਰਜ਼ੀ, ਜਿੱਦਾਂ ਮਰਜ਼ੀ ਟੈਂਪਰੇਚਰ ਹੋਵੇ।
ਹਾਂਜੀ ਹਾਂਜੀ, ਜਿੰਨਾ ਮਰਜ਼ੀ ਭਾਵੇਂ ਤੁਸੀਂ ਬੂਟਾ ਕੋਈ ਛਾਵੇਂ ਰੱਖਣ ਵਾਲਾ ਬੂਟਾ ਵੀ ਤੁਸੀਂ ਧੁੱਪੇ ਲਗਾ ਦੋਗੇ, ਉਹ ਵੀ ਬੂਟਾ ਸਰਵਾਈਵ ਕਰੇਗਾ, ਕਿਉਂਕਿ ਬੂਟਾ ਜਿਹੜਾ ਹੈਗਾ ਜੀ ਉਹ ਠੰਡਾ ਰਹਿੰਦਾ ਹੈਗਾ ਥੱਲਿਓ। ਅਸੀਂ ਖੁਦ ਇਹ ਟਰਾਈ ਵੀ ਕੀਤਾ ਹੈਗਾ ਜੀ। ਅਸੀਂ ਇੱਕ ਮਤਲਬ ਗਮਲਾ ਲਿਆ ਸੀ ਪਲਾਸਟਿਕ ਦਾ, ਉਹਦੇ ਵਿੱਚ ਅਸੀਂ ਬੂਟਾ ਲਗਾਇਆ ਸੀ ਇੱਕ, ਉਹ ਬੂਟਾ ਬਿਲਕੁਲ ਡੈੱਡ ਹੋ ਗਿਆ ਸੀ ਜੀ। ਉਹਨੂੰ ਫਿਰ ਅਸੀਂ ਪੱਟ ਕੇ ਅਸੀਂ ਮਿੱਟੀ ਦੇ ਗਮਲੇ ਵਿੱਚ ਕੀਤਾ, ਉਹ ਬੂਟਾ ਬਿਲਕੁਲ ਆਪਣੇ ਪਹਿਲਾਂ ਦੀ ਅਵਸਥਾ ਵਿੱਚ ਆ ਗਿਆ ਜੀ।
ਹੁਣ ਜਿਵੇਂ ਹੁਣ ਕਹਿ ਦਿੰਦੇ ਨੇ ਲੋਕ ਖੜਦੇ ਨੇ ਤੁਹਾਡੇ ਕੋਲ ਬੂਟੇ ਲੈ ਜਾਂਦੇ, ਤੁਹਾਡੇ ਕੋਲ ਇੱਥੇ ਬਿਲਕੁਲ ਸਹੀ ਸਲਾਮਤ ਹੁੰਦੇ ਨੇ, ਘਰ ਜਾ ਕੇ ਕਿਵੇਂ ਮਤਲਬ ਉਹਨਾਂ ਕੋਲ ਸੰਭਾਲ ਨਹੀਂ ਹੁੰਦੀ ਜਾਂ ਕਿਵੇਂ ਸੁੱਕ ਜਾਂਦੇ ਬੂਟੇ, ਉਹ ਕਿਵੇਂ ਸੰਭਾਲ?
ਸੰਭਾਲ ਜੀ ਦੇਖੋ, ਕਦੇ ਵੀ ਤੁਸੀਂ ਨਰਸਰੀ ਤੋਂ ਬੂਟਾ ਲੈਣਾ ਹੈਗਾ, ਇੱਕ ਤਾਂ ਨਰਸਰੀ ਵਾਲੇ ਨੂੰ ਜ਼ਰੂਰ ਪੁੱਛਣਾ ਹੈਗਾ ਜੀ। ਇੱਕ ਤਾਂ ਪਹਿਲੀ ਗੱਲ ਗਮਲੇ ਵਿੱਚ ਛੇਕ ਹੋਣਾ ਜ਼ਰੂਰੀ ਹੈ ਜੀ। ਗਮਲੇ ਵਿੱਚ ਛੇਕ ਕਰਕੇ, ਛੇਕ ਦੇ ਉੱਤੇ ਠੀਕਰੀ ਰੱਖ ਕੇ ਕੋਈ ਛੇਕ ਨੂੰ ਕਰ ਦੇਣਾ ਤੁਸੀਂ ਬੰਦ ਜੀ, ਫਿਰ ਕੋਈ ਬੂਟਾ ਲਗਾਉਣਾ ਹੈਗਾ ਉਹਦੇ ਵਿੱਚ। ਕਈ ਲੋਕ ਜੀ ਛੇਕ ਨਹੀਂ ਕਰਦੇ, ਉਹ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਜੀ ਬੂਟੇ ਸੁੱਕਣ ਦਾ, ਜਿਹੜੇ ਗਮਲੇ ਵਿੱਚ ਬੂਟੇ ਲਗਾਉਂਦੇ ਨੇ।
ਨਹੀਂ, ਤੁਹਾਡੇ ਕੋਲ ਜਿਹੜੇ ਇੱਥੇ ਹੁਣ ਗਮਲੇ ਨੇ, ਇਹਨਾਂ ਤੁਸੀਂ ਛੇਕ ਕਰਦੇ ਜਾਂ ਘਰ ਜਾ ਕੇ ਉਹ ਮਾਲਕ ਨੂੰ ਖੁਦ ਕਰਨਾ ਪੈਂਦਾ?
ਨਹੀਂ ਜੀ, ਅਸੀਂ ਇੱਥੋਂ ਜਿਹੜਾ ਤੇ ਬੂਟਾ ਇੱਥੇ ਸਾਡੇ ਕੋਲੋਂ ਲਗਵਾ ਕੇ ਲੈ ਕੇ ਜਾਂਦੇ ਨੇ ਕਈ ਕਸਟਮਰ, ਅਸੀਂ ਉਹਨਾਂ ਨੂੰ ਇੱਥੋਂ ਛੇਕ ਕਰਕੇ ਪੂਰੀ ਪ੍ਰੋਪਰ ਮੇਨਟੇਨੈਂਸ ਕਰਕੇ ਬੂਟਿਆਂ ਦੀ ਲਗਵਾ ਕੇ ਦੇਈ ਦੀ ਹੈ। ਬਾਈ ਚਾਂਸ ਜੇ ਕੋਈ ਸਾਡੇ ਕੋਲ ਗਮਲਾ ਖੜਦਾ ਵੀ ਹੈਗਾ ਵਾ, ਅਸੀਂ ਉਹਨਾਂ ਨੂੰ ਸਪੈਸ਼ਲ ਤੌਰ 'ਤੇ ਕਹੀਦਾ ਕਿ ਇਹਦੇ ਵਿੱਚ ਛੇਕ ਜ਼ਰੂਰ ਕਰਨਾ ਹੈਗਾ ਜੀ, ਛੇਕ ਕਰਕੇ ਵਿੱਚ ਠੀਕਰੀ ਜ਼ਰੂਰ ਰੱਖਣੀ ਹੈਗੀ ਹੈ ਜੀ।
ਮਤਲਬ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਉਹ ਗਮਲਾ ਵੀ ਸੈਟਿੰਗ ਕਰਦੇ ਜੋ ਕਿੰਨਾ ਇਹ 'ਚ ਲਿਮਟ ਨਾਲ ਪਾਣੀ ਰਹਿਣਾ ਚਾਹੀਦਾ, ਕੀ ਕਰਨਾ ਚਾਹੀਦਾ ਪੂਰਾ ਉਸ ਹਿਸਾਬ।
ਹਾਂਜੀ ਹਾਂਜੀ, ਉਹ ਪੂਰਾ ਆਪਣਾ ਸੈੱਟ ਕਰਕੇ ਦੇਈਦਾ ਹੈਗਾ ਇੱਥੋਂ ਜੀ। ਗਮਲਾ ਜਿਹੜਾ ਇੱਥੋਂ ਤਿਆਰ ਕਰਵਾਉਣਾ, ਉਹਦਾ ਅਸੀਂ ਬਿਲਕੁਲ ਪ੍ਰੋਪਰ ਖਾਦ ਵਗੈਰਾ ਮੇਨਟੇਨ ਕਰਕੇ ਦੇਈਦੀ ਹੈਗੀ ਪ੍ਰੋਪਰ। ਇਹ ਕੀ ਹੈ ਕਿ ਕਸਟਮਰ ਨੂੰ ਨਾਲ ਦੱਸ ਕੇ ਦੇਈਦਾ ਹੈਗਾ ਜੀ ਕਿ ਕਿਹੜਾ ਬੂਟਾ ਛਾਵੇਂ ਰੱਖਣ ਵਾਲਾ ਹੈਗਾ ਜੀ ਅਤੇ ਕਿਹੜਾ ਧੁੱਪੇ ਰੱਖਣ ਵਾਲਾ ਹੈਗਾ ਜੀ।
ਕਿਵੇਂ ਹੁਣ ਲੋਕ ਘਰਾਂ ਦੇ ਵਿੱਚ ਹੀ ਫਲ ਫਰੂਟ ਦੇ ਜਿਹੜੇ ਬੂਟੇ ਹਰ ਤਰ੍ਹਾਂ ਦੇ, ਹਰ ਕਿਸਮ ਦੇ ਮਤਲਬ ਤਕਰੀਬਨ ਜਿਹੜੇ ਲਾ ਰਹੇ ਨੇ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਕਿੰਨੀ ਜਿਹੜੀ ਆ ਵਿੱਥ ਤੇ ਕਿਹੜਾ ਬੂਟਾ ਮਤਲਬ ਕਿਸ ਹਿਸਾਬ ਨਾਲ ਸਾਰਾ ਲਾਉਣਾ ਚਾਹੀਦਾ?
ਜੀ, ਬੂਟਾ ਕੋਈ ਵੀ ਫਲ ਫਰੂਟ ਦਾ ਹੈਗਾ ਜੀ, ਜਿਹੜਾ ਅੱਜ ਕੱਲ੍ਹ ਤਾਂ ਹਾਈਬ੍ਰਿਡ ਬੂਟੇ ਚੱਲ ਪਏ ਨੇ, ਉਹ ਤੁਸੀਂ ਕੋਈ 8 ਕੁ ਜਾਂ 10 ਫੁੱਟ ਦੇ ਵਿੱਚ ਵਿੱਚ ਲਗਾਉਣਾ ਹੈਗਾ ਜੀ, ਕਿਉਂਕਿ ਬੂਟਾ ਪੁਰਾਣਾ ਵੀ ਹੋ ਜਾਏਗਾ ਤਾਂ ਤੁਹਾਨੂੰ ਉਹ ਦਿੱਕਤ ਨਹੀਂ ਦੇਗਾ ਜੀ, 8 ਤੋਂ 10 ਫੁੱਟ 'ਤੇ ਜਿਹੜਾ ਬੂਟਾ ਲੱਗਿਆ ਹੋਏਗਾ ਜੀ। ਬਾਕੀ ਜਿਹੜੇ ਬੂਟੇ ਗਮਲਿਆਂ ਵਿੱਚ ਲਾਣੇ ਨੇ, ਉਹ ਤੁਸੀਂ ਨੀਲੇ ਡਰੰਮ ਵਗੈਰਾ ਜਾਂ ਕੋਈ ਵੀ ਆਪਣੇ ਤੁਸੀਂ ਵੱਡੇ ਗਮਲਿਆਂ ਵਿੱਚ ਲਾ ਸਕਦੇ ਜੋ, ਜਿਹੜੇ ਹਾਈਬ੍ਰਿਡ ਬੂਟੇ ਅੱਜ ਕੱਲ੍ਹ ਗਾੜੀ ਚੱਲਦੇ ਪਏ ਨੇ।
ਜਿਹੜੇ ਤੁਹਾਡੇ ਕੋਲ ਸਾਰੇ ਹਾਈਬ੍ਰਿਡ ਬੂਟੇ ਨੇ, ਕਿੰਨੇ ਮਤਲਬ ਸਾਲ ਦੇ ਵਿੱਚ ਜਿਹੜਾ ਫਲ ਆਪਣਾ ਜਿਹੜਾ ਲੱਗਣਾ ਜਿਹੜਾ ਚਾਲੂ?
ਜੀ, ਆਪਣੇ ਕੋਲ ਜਿਹੜੇ ਹਾਈਬ੍ਰਿਡ ਬੂਟੇ ਹੁੰਦੇ ਨੇ, ਉਹ ਇੱਕ ਸਾਲ ਦੇ ਵਿੱਚ ਫਰੂਟਿੰਗ ਚਾਲੂ ਹੋ ਜਾਂਦੀ ਜੇ, ਅਤੇ ਜਿਨ੍ਹਾਂ ਨੂੰ 12 ਮਹੀਨੇ ਜਿਹੜੇ ਫਰੂਟ ਪੈਂਦੇ ਰਹਿੰਦੇ ਨੇ, ਉਹਨਾਂ ਕੋਲ ਆਪਣੇ ਕੋਲ ਫਰੂਟ ਲੱਗੇ ਵੀ ਹੁੰਦੇ ਨੇ। ਜਿੱਦਾਂ ਅਮਰੂਦ 12 ਮਹੀਨੇ ਚੱਲਦਾ ਰਹਿੰਦਾ ਜੇ, ਉਹਨਾਂ ਕੋਲ ਜਿਹੜੇ ਇਸ ਟਾਈਮ ਆਪਣੇ ਕੋਲ ਬੂਟੇ ਅਵੇਲੇਬਲ, ਉਹਨਾਂ ਨੂੰ ਅਮਰੂਦ ਲੱਗੇ ਹੋਏ ਨੇ। ਚੀਕੂ ਜਿਹੜਾ ਬਾਰਾਮਾਸੀ ਹੈਗਾ ਜੀ, ਉਹਨਾਂ ਨੂੰ ਵੀ ਚੀਕੂ ਲੱਗੇ ਹੋਏ ਨੇ ਇਸ ਟਾਈਮ ਜੀ।
ਜਿਹੜੇ ਤਾਂ ਬੂਟੇ ਹੁਣ ਮਤਲਬ ਸਾਡੇ ਇੱਧਰ ਦੇ ਨੇ, ਪੰਜਾਬ ਦੇ ਨੇ, ਉਹ ਤੇ ਚਲੋ ਸਾਰਿਆਂ ਨੂੰ ਪਤਾ ਜਾਣੂ ਨੇ ਵੀ ਉਹ ਫਲ ਉਹਨਾਂ ਨੂੰ ਲੱਗ ਹੀ ਜਾਂਦਾ ਬੂਟਿਆਂ ਨੂੰ ਹਾਈਬ੍ਰਿਡ ਹੋਣ, ਪਰ ਜਿਹੜੇ ਹੁਣ ਸਾਡੇ ਆਲ ਬਾਹਰ ਆ ਰਹੇ ਕੰਟਰੀਆਂ ਤੋਂ ਬੂਟੇ ਆ ਰਹੇ ਨੇ, ਉਹ ਕਿਵੇਂ ਦੇਖਦੇ ਹੋ?
ਜੀ, ਬਾਹਰ ਤੋਂ ਜਿਹੜੇ ਬੂਟੇ ਆ ਰਹੇ ਨੇ, ਜਿੱਦਾਂ ਡਰੈਗਨ ਫਰੂਟ ਹੋ ਗਿਆ, ਐਵਾਕਾਡੋ ਹੋ ਗਿਆ, ਅਖਰੋਟ ਹੋ ਗਿਆ, ਪਰਸੀਮਨ ਹੋ ਗਿਆ, ਇਹ ਜਿਹੜੀਆਂ ਚੀਜ਼ਾਂ ਨੇ ਇਹ ਚੱਲਦੀਆਂ ਨੇ ਆਪਣੇ ਇੱਧਰ ਜੀ। ਪਰ ਇਹ ਹੈ ਕਿ ਇਹਨਾਂ ਨੂੰ ਕੁਛ ਟਾਈਮ ਲੱਗਦਾ ਹੈਗਾ ਜੀ, 4 ਤੋਂ 5 ਸਾਲ ਟਾਈਮ ਲੈਂਦੀਆਂ ਨੇ ਫਰੂਟ ਚੁੱਕਣ 'ਤੇ ਜੀ ਇਹ।
ਮਤਲਬ ਮੌਸਮ ਦਾ, ਹਵਾ ਦਾ ਕੋਈ ਇਹਨਾਂ ਨੂੰ ਤਾਲੁਕ ਪੈਂਦਾ ਜਾਂ ਪੈਂਦਾ?
ਜੀ, ਕੁਛ ਦਾ ਫਰਕ ਪੈਂਦਾ ਹੈਗਾ ਜੀ, ਬਾਕੀ ਮਤਲਬ ਸਾਰਾ ਚੱਲ ਹੀ ਜਾਂਦੇ ਨੇ ਜੀ। ਜਿੰਨਾ ਤੱਕ ਅਸੀਂ ਲਵਾਏ ਹੋਏ ਨੇ, ਡਰੈਗਨ ਫਰੂਟ ਦੇ ਬੂਟੇ ਇੱਥੇ ਹੋ ਗਏ, ਐਵਾਕਾਡੋ ਦੇ ਹੋ ਗਏ, ਅਸੀਂ ਸਾਰੇ ਲਗਵਾਏ ਹੋਏ ਨੇ, ਅੰਜੀਰ ਦੇ ਬੂਟੇ ਲਗਵਾਏ ਹੋਏ ਨੇ, ਸਾਰਿਆਂ ਦਾ ਫਰੂਟ ਸਿਸਟਮ ਜਿਹੜਾ ਹੈਗਾ ਬਹੁਤ ਵਧੀਆ ਹੈਗਾ ਜੀ।
ਮਤਲਬ ਅੰਜੀਰ ਜਿਹੜੀ ਆ, ਮਤਲਬ ਹੁਣ ਇਸ ਟਾਈਮ ਜਿਹੜੀ ਚਲੋ ਹੈਗੀ ਤੇ ਪਹਿਲਾਂ ਦੀ ਆ, ਪਰ ਇਸ ਟਾਈਮ ਉਹਦਾ ਰੁਝਾਨ ਜਿਹੜਾ ਜ਼ਿਆਦਾ ਹੋ ਰਿਹਾ। ਕਿੱਦਾਂ ਦਾ ਜਿਹੜਾ ਤੁਹਾਡੇ ਬੂਟੇ ਵੇਚੇ ਗਏ, ਕਿੱਦਾਂ ਰਿਸਪੌਂਸ ਆ?
ਰਿਸਪੌਂਸ ਸਾਡੇ ਕੋਲ ਬਹੁਤ ਵਧੀਆ ਆਇਆ ਜੀ ਅੰਜੀਰ ਦਾ। ਅੰਜੀਰ ਸਾਡੇ ਕੋਲ ਖੁਦ ਕੋਲ ਲੱਗੀ ਹੋਈ ਹੈ ਜੀ, ਅੰਜੀਰਾਂ ਵੀ ਲੱਗੀਆਂ ਹੋਈਆਂ ਨੇ ਉਹਨੂੰ। ਛੋਟਾ ਜਿਹਾ ਕੋਈ ਮਤਲਬ ਜ਼ਿਆਦਾ ਨਹੀਂ, 4-5 ਫੁੱਟ ਦਾ ਬੂਟਾ ਹੈਗਾ ਜੀ, ਘੱਟੋ ਘੱਟ 30 ਤੋਂ 35 ਫਰੂਟ ਲੱਗੇ ਹੋਏ ਨੇ ਅੰਜੀਰ ਨੂੰ ਜੀ। ਹਾਂਜੀ, ਰਿਜ਼ਲਟ ਬਹੁਤ ਹੀ ਵਧੀਆ ਹੈਗਾ ਜੀ।
ਠੀਕ ਹੈ, ਮਤਲਬ ਰਿਜ਼ਲਟ ਉਹਦਾ ਆਉਣ ਡਿਆ ਪਿਆ। ਜਿਵੇਂ ਹੁਣ ਡਰੈਗਨ ਫਰੂਟ ਆ, ਇਹ ਲੋਕ ਮਤਲਬ ਕਾਹਲੇ ਪੈ ਜਾਂਦੇ, ਇਹਦਾ ਮਤਲਬ ਅਸਲ ਮਾਇਨੇ ਦੇ ਵਿੱਚ ਕਿੰਨਾ ਚਿਰ ਸਮੇਂ ਬਾਅਦ ਫਲ ਲੱਗਣਾ ਚਾਹੀਦਾ?
ਡਰੈਗਨ ਫਰੂਟ ਹੈਗਾ ਜੀ ਜਿਹੜਾ, ਦੇਖੋ ਜੀ, ਕਈ ਤਾਂ ਜਿਹੜੇ ਬਾਹਰ ਤੋਂ ਬੂਟੇ ਆਉਂਦੇ ਨੇ ਕਲਕੱਤੇ ਵਗੈਰਾ ਵਾਲੀ ਸਾਈਡ ਤੋਂ, ਉਹ ਤੁਹਾਨੂੰ ਕੱਚੀਆਂ ਪੇਂਦਾਂ ਤਿਆਰ ਕਰਕੇ ਦਿੰਦੇ ਨੇ। ਜਿਹੜੇ ਅਸੀਂ ਬੂਟੇ ਇੱਥੋਂ ਲੈ ਨਰਸਰੀ ਤੋਂ ਸਾਡੇ ਤੋਂ ਮਿਲਦੇ ਰਹੇ ਜੀ, ਸਾਡੇ ਲਾਗੇ ਪਿੰਡ ਇੱਕ ਕੈਲੇ ਕਲਾਂ ਬਾਗ ਹੈਗਾ ਜੀ ਡਰੈਗਨ ਫਰੂਟ ਦਾ, ਅਸੀਂ ਉੱਥੋਂ ਮਦਰ ਪਲਾਂਟ ਤਿਆਰ ਕਰਵਾਈਦਾ ਹੈਗਾ ਜੀ। ਉਹ 2 ਸਾਲ ਦੇ ਵਿੱਚ ਫਰੂਟ ਵਧੀਆ ਸਟਾਰਟ ਕਰ ਦਿੰਦਾ ਹੈਗਾ ਜੀ।
ਮਤਲਬ ਜੇ ਤੁਹਾਡੇ ਕੋਲ ਕੋਈ ਖੜਦਾ, ਤੁਸੀਂ ਉਹਨੂੰ ਪੂਰੀ ਜਿਹੜਾ ਗਾਈਡ ਕਰਕੇ ਦਿਓਗੇ ਵੀ ਪੂਰੀ ਸੈਟਿੰਗ ਦੱਸੋਗੇ ਐ ਹਿਸਾਬ ਨਾਲ ਲੱਗਣਾ ਵਾ, ਤੁਹਾਨੂੰ ਫਲ ਲੱਗਣ ਦਾ ਪੂਰਾ ਰਿਸਪੌਂਸ ਮਿਲੇਗਾ।
ਜੀ, ਪੂਰਾ ਉਹਨੂੰ ਰਿਸਪੌਂਸ ਮਿਲੇਗਾ ਜੀ। ਜਿੱਦਾਂ ਅਸੀਂ ਦੱਸਾਂਗੇ, ਫਰੂਟ ਜਿਹੜਾ ਡਰੈਗਨ ਫਰੂਟ ਦਾ ਹੈਗਾ ਜੇ, ਉਹਨੂੰ ਪਾਣੀ ਘੱਟ ਦੀ ਜ਼ਰੂਰਤ ਪੈਂਦੀ ਹੈਗੀ ਆ, ਥੋੜ੍ਹਾ ਢੇਰੀ ਬਣਾ ਕੇ ਲਗਾਉਣਾ ਹੈਗਾ ਜੀ ਉਹਨੂੰ। ਕਈ ਲੋਕ ਜਿੱਦਾਂ ਡਰੈਗਨ ਫਰੂਟ ਹੈਗਾ ਜੀ, ਇੱਕ ਕੈਕਟਸ ਦੀ ਵਰਾਇਟੀ ਆ। ਕੈਕਟਸ ਤੁਸੀਂ ਦੇਖੋ ਰੇਤਲੀ ਜ਼ਮੀਨ ਵਿੱਚ ਬਿਨਾਂ ਪਾਣੀ ਤੋਂ ਹੁੰਦਾ ਹੈਗਾ ਜੀ, ਅਤੇ ਇੱਥੇ ਜੇ ਉਹਨੂੰ ਤੁਸੀਂ ਜ਼ਿਆਦਾ ਪਾਣੀ ਦੇਈ ਜਾਓਗੇ ਫਿਰ ਉਹ ਬੂਟਾ ਨਹੀਂ ਚੱਲੇਗਾ। ਪਾਣੀ ਇਹਨੂੰ ਡਰੈਗਨ ਫਰੂਟ ਨੂੰ ਬਹੁਤ ਹੀ ਲਿਮਿਟਿਡ ਤੌਰ 'ਤੇ ਚਾਹੀਦਾ ਹੈਗਾ ਜੀ।
ਹੁਣ ਜੇ ਤਾਂ ਤੁਹਾਡੇ ਤੋਂ ਕਿਸੇ ਨੇ ਮਤਲਬ ਘਰ ਦੇ ਵਿੱਚ ਪਰਚੇਸ ਕਰਨੇ, ਨਰਸਰੀ ਲਗਾਉਣੀ ਹੈ, ਤੇ ਇਹ ਪ੍ਰੋਪਰ ਐਡਰੈਸ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕਰੋ।
ਇਹ ਜੀ ਆਪਣੇ ਕੋਲ ਸਾਰਾ ਸਿਸਟਮ ਅਵੇਲੇਬਲ ਹੈਗਾ ਜੀ। ਘਰ ਵਿੱਚ ਜਾ ਕੇ ਅਸੀਂ ਬੂਟੇ ਵਗੈਰਾ ਸਾਰੇ ਤਿਆਰ ਕਰਕੇ ਦੇਈਦੇ ਨੇ, ਘਰੇ ਵੀ ਜਾ ਕੇ ਲਗਵਾ ਆਈਦੇ ਜੇ ਨੇ। ਪਾਰਕ ਵਗੈਰਾ ਬਣਾਉਣ ਦਾ ਸਾਡੇ ਕੋਲ ਪੂਰਾ ਖਾਸ ਪ੍ਰਬੰਧ ਹੈ ਜੀ। ਬਾਕੀ ਆਪਣੇ ਕੋਲ ਇੱਥੇ ਨਰਸਰੀ 'ਤੇ ਵੀ ਜਿਹੜਾ ਕੋਈ ਆਏਗਾ, ਉਹਨੂੰ ਵੀ ਇੱਥੇ ਗਮਲੇ ਤਿਆਰ ਕਰਕੇ ਹੀ ਦੇ ਸਕਦੇ ਆ ਕਿ ਮਿੱਟੀ ਵਗੈਰਾ ਪਾ ਪੂ ਕੇ ਪੂਰਾ ਤਿਆਰ ਕਰਕੇ। ਐਡਰੈਸ ਸਾਡਾ ਹੈਗਾ ਜੀ ਪਿੰਡ ਛੋਟੇ ਘੁੰਮਣ, ਨੌਸ਼ਹਿਰਾ ਰੋਡ, ਜ਼ਿਲ੍ਹਾ ਗੁਰਦਾਸਪੁਰ ਜੀ।
ਕੋਈ ਨੰਬਰ ਵਗੈਰਾ ਹੈਗਾ ਉਹ ਵੀ ਸਾਂਝਾ ਕਰੋ।
ਨੰਬਰ ਜੀ ਆਪਣਾ ਹੈਗਾ ਜੀ 8354832703।
ਸੋ ਇਹ ਸਨ ਨਰਸਰੀ ਮਾਲਕ, ਜਿਨ੍ਹਾਂ ਨਾਲ ਸਾਰੀ ਗੱਲਬਾਤ ਜਿਹੜੀ ਆ ਸਾਂਝੀ ਕੀਤੀ ਹੈ। ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਇੱਕ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ, ਇਹ ਜਿਹੜੇ ਨਰਸਰੀ ਦੇ ਮਾਲਕ ਨੇ, ਇਹ ਜਿਹੜੇ ਪੰਜਾਬ ਦੇ ਨਹੀਂ ਆ, ਵਿਦਆਊਟ ਪੰਜਾਬ ਤੋਂ ਬਾਹਰ ਆਏ ਨੇ। ਸੋ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇੱਥੇ ਆਪਣਾ ਇੱਕ, ਇਹਨਾਂ ਦੇ ਫਾਦਰ ਸਾਹਿਬ ਦੇ ਵੱਲੋਂ ਪਹਿਲਾਂ ਇੱਕ ਮਾਲੀ ਦਾ ਕੰਮ ਕਰਦੇ ਸੀ, ਹੁਣ ਇਹਨਾਂ ਆਪਣੀ ਜਿਹੜੀ ਆ ਨਰਸਰੀ ਜਿਹੜੀ ਆ ਆਪਣੇ ਲੈ ਕੇ ਠੇਕੇ ਤੇ ਜਿਹੜੀ ਪੈਲੀ ਜ਼ਮੀਨ ਲੈ ਕੇ ਤਾਂ ਆਪਣਾ ਹੀ ਜਿਹੜਾ ਕਾਰੋਬਾਰ ਇੱਥੇ ਕਰ ਲਿਆ ਗਿਆ। ਸੋ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਡੀ ਮੇਨ ਸਟੋਰੀ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਜਿਹੜੇ ਨੌਜਵਾਨ ਨੇ, ਉਹ ਬਾਹਰ ਵੱਲ ਨੂੰ ਜਿਹੜੇ ਕੂਚ ਕਰਦੇ ਨੇ ਲੱਖਾਂ ਰੁਪਏ ਲਗਾ ਕੇ। ਸੋ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਕਹਿੰਦੇ ਨੇ ਵੀ ਜਿਹਨੂੰ ਆ ਗਿਆ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ। ਸੋ ਇਹ ਜਿਹੜਾ ਛੋਟਾ ਮੋਟਾ ਪਲਾਂਟ ਲਗਾ ਕੇ ਜਿਹੜਾ ਆਪਣਾ ਰੁਜ਼ਗਾਰ ਜਿਹੜਾ ਇੱਥੇ ਚਲਾ ਸਕਦੇ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।